ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਸ ਖਾਣ ਬਾਰੇ ਗੱਲਬਾਤ ਦਾ ਦੂਸਰਾ ਹਿੱਸਾ ਆਪਾਂ ਇਸ ਵੀਡੀਓ ਦੇ ਵਿੱਚ ਪੇਸ਼ ਕਰਾਂਗੇ। ਪ੍ਰਮੁੱਖ ਤੌਰ ਤੇ ਇਸ ਵੀਡੀਓ ਦੇ ਰਾਹੀਂ ਆਪਾਂ ਨੂੰ ਜਿਹੜੇ ਸਵਾਲ ਦਾ ਉੱਤਰ ਮਿਲਣਾ ਉਹ ਇਹ ਹੈ ਕਿ ਜਿਹੜਾ ਮਾਸ ਖਾਂਦਾ ਹੈ ਉਹ ਕਿਉਂ ਖਾਂਦਾ ਹੈ ਤੇ ਜਿਹੜਾ ਨਹੀਂ ਖਾਂਦਾ ਉਹ ਕਿਉਂ ਨਹੀਂ ਖਾਂਦਾ। ਗੁਰਬਾਣੀ ਦੇ ਵਿੱਚੋਂ ਜਿਹੜੀਆਂ ਸੰਬੰਧਿਤ ਪੰਕਤੀਆਂ ਨੇ ਉਹਨਾਂ ਨੂੰ ਸ਼ੁਰੂਆਤ ਦੇ ਵਿੱਚ ਹੀ ਇੱਕ ਵਾਰੀ ਆਪਾਂ ਉਚਾਰ ਲਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਹੀ ਅੰਗ ਤੇ ਗੁਰੂ ਨਾਨਕ ਸਾਹਿਬ ਲਿਖਦੇ ਨੇ, ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਅਗਲੇ ਹੀ ਅੰਗ ਤੇ ਗੁਰੂ ਸਾਹਿਬ ਫੇਰ ਲਿਖਦੇ ਨੇ ਕਿ ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇ ਪ੍ਰਵਾਹ। ਫੇਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 178ਵੇਂ ਅੰਗ ਤੇ ਗੁਰੂ ਅਰਜਨ ਸਾਹਿਬ ਲਿਖਦੇ ਨੇ ਕਿ ਜਿਤ ਜਿਤ ਲਾਵੋ ਤਿਤ ਤਿਤ ਲੱਗਣਾ। ਹੁਣ ਇਹਨਾਂ ਦੇ ਵਿੱਚੋਂ ਕੀ ਭਾਵ ਨਿਕਲਦਾ ਹੈ ਕਿ ਦੁਨੀਆ ਨੂੰ ਉਹ ਪ੍ਰਮਾਤਮਾ ਆਪਣੇ ਹੁਕਮ ਦੇ ਅਨੁਸਾਰ ਚਲਾ ਰਿਹਾ। ਹਰ ਇੱਕ ਜੀਵ ਉਹਦੇ ਹੁਕਮ ਦੇ ਅਧੀਨ ਹੈ। ਜੀਵ ਨੂੰ ਉਹ ਪ੍ਰਮਾਤਮਾ ਜਿਸ ਜਿਸ ਪਾਸੇ ਲਾਉਂਦਾ ਉਸ ਉਸ ਪਾਸੇ ਹੀ ਜੀਵ ਲੱਗਿਆ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਕਾਇਦਾ ਬੜੇ ਥਾਈਂ ਇਹ ਲਿਖਿਆ ਹੋਇਆ ਕਿ ਜੀਵ ਵਿਚਾਰੇ ਦੇ ਕੀ ਵਸ, ਕਿ ਇਹ ਜੋ ਕਰਦਾ ਪਰਮਾਤਮਾ ਦੇ ਹੁਕਮ ਅਨੁਸਾਰ ਕਰਦਾ, ਇਹਦੇ ਆਪ ਦੇ ਹੱਥ ਵੱਸ ਕੁਝ ਹੈ ਨਹੀਂ। ਸੋ ਕੀ ਭਾਵ ਨਿਕਲਿਆ? ਜਿਹੜਾ ਮਾਸ ਖਾਂਦਾ ਉਹ ਵੀ ਉਹਦੇ ਹੁਕਮ ਅਨੁਸਾਰ ਖਾਂਦਾ, ਜਿਹੜਾ ਨਹੀਂ ਖਾਂਦਾ ਉਹ ਵੀ ਉਹਦੇ ਹੁਕਮ ਅਨੁਸਾਰ ਨਹੀਂ ਖਾਂਦਾ। ਨਾ ਖਾਣ ਵਾਲੇ ਲਈ ਪਰਮਾਤਮਾ ਦਾ ਹੁਕਮ ਹੈ ਕਿ ਤੂੰ ਨਾ ਖਾ, ਤੇ ਖਾਣ ਵਾਲੇ ਲਈ ਹੈ ਕਿ ਤੂੰ ਖਾ। ਜਿਹੜੇ ਇਸ ਮੁੱਦੇ ਤੇ ਕਦੇ ਵਿਚਾਰ ਨਹੀਂ ਕਰਦੇ ਉਹ ਵੀ ਉਹਦੇ ਹੁਕਮ ਦੇ ਅਧੀਨ ਨੇ। ਜਿਹੜੇ ਨਿੱਤ ਪ੍ਰਤੀ ਇਸ ਮੁੱਦੇ ਤੇ ਬਹਿਸ ਕਰਦੇ ਨੇ ਉਹ ਵੀ ਉਹਦੇ ਹੁਕਮ ਦੇ ਅਧੀਨ ਨੇ। ਇਸ ਵਿਸ਼ੇ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਜਗਿਆਸਾ ਪੈਦਾ ਕਰਨ ਵਾਲਾ ਵੀ ਉਹ ਪ੍ਰਮਾਤਮਾ ਆਪ ਹੈ। ਤੁਹਾਨੂੰ ਇੰਨੀ ਹਿੰਮਤ ਬਖਸ਼ਣ ਵਾਲਾ ਵੀ ਆਪ ਹੈ ਕਿ ਤੁਸੀਂ ਇਸ ਵਿਸ਼ੇ ਦੇ ਉੱਤੇ ਵੀਡੀਓ ਸਰਚ ਕਰੋ। ਇੰਨੀਆਂ ਸਾਰੀਆਂ ਵੀਡੀਓਜ਼ ਦੇ ਵਿੱਚੋਂ ਇਸੇ ਹੀ ਵੀਡੀਓ ਤੇ ਕਲਿੱਕ ਕਰਨਾ, ਇਹ ਗੱਲ ਤੁਹਾਨੂੰ ਜਚਾਉਣ ਵਾਲਾ ਵੀ ਉਹ ਪ੍ਰਮਾਤਮਾ ਆਪ ਹੈ।
ਅਸੀਂ ਇਹ ਰਿਕਾਰਡ ਕਰਦੇ ਪਏ ਹਾਂ, ਇਸ ਗੱਲ ਤੇ ਵਿਚਾਰ ਕਰਦੇ ਪਏ ਹਾਂ, ਸਾਨੂੰ ਵਿਚਾਰ ਬਖਸ਼ਣ ਵਾਲਾ ਵੀ ਉਹ ਪਰਮਾਤਮਾ ਆਪ ਹੈ। ਸਭ ਕੁਝ ਉਹਦੇ ਹੁਕਮ ਦੇ ਅਨੁਸਾਰ ਹੀ ਹੋ ਰਿਹਾ ਹੈ ਇਸ ਜਗਤ ਦੇ ਵਿੱਚ। ਇਸ ਗੱਲ ਨੂੰ ਸਮਝਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਜਿਹੜਾ ਸਮਝਦਾ ਹੈ ਉਹ ਵੀ ਉਹਦੇ ਹੁਕਮ 'ਚ ਹੈ, ਜਿਹੜਾ ਨਹੀਂ ਸਮਝਦਾ ਉਹ ਵੀ ਉਹਦੇ ਹੁਕਮ 'ਚ ਹੈ। ਉਹਦੇ ਹੁਕਮ ਤੋਂ ਬਾਹਰ ਕੋਈ ਜੀਵ ਹੋ ਹੀ ਨਹੀਂ ਸਕਦਾ। ਇਹ ਫਲਸਫਾ ਹੀ ਇੰਨਾ ਤਾਕਤਵਰ ਹੈ ਕਿ ਸਭ ਕੁਝ ਉਹਦੇ ਹੁਕਮ 'ਚ ਹੀ ਚੱਲਦਾ ਹੈ। ਇੱਕ ਗੱਲ ਆਪਾਂ ਅਕਸਰ ਸੁਣਦੇ ਹਾਂ ਕਿ ਉਹਦੇ ਹੁਕਮ ਬਿਨਾਂ ਪੱਤਾ ਵੀ ਨਹੀਂ ਹਿਲਦਾ, ਤੇ ਸੱਚ ਹੈ। ਉਹਦਾ ਹੁਕਮ ਹੈ ਤਾਂ ਹਵਾ ਚੱਲਦੀ ਹੈ, ਪੱਤੇ ਹਿੱਲਦੇ ਨੇ। ਉਹਦਾ ਹੁਕਮ ਹੈ ਤਾਂ ਬਿਲਕੁਲ ਗੁੰਮ ਵੀ ਕਰ ਦਿੰਦਾ, ਹਵਾ ਦਾ ਬੁੱਲਾ ਵੀ ਨਹੀਂ ਆਉਂਦਾ। ਤੇ ਇਹ ਵੀ ਨਹੀਂ ਕਿ ਇਹ ਸਿਰਫ ਧਾਰਮਿਕ ਗੱਲਬਾਤ ਹੈ, ਫਲਸਫਾ ਇੱਕੋ ਹੀ ਹੈ, ਵਰਤਾਰਾ ਇੱਕੋ ਹੀ ਹੈ। ਧਾਰਮਿਕ ਸੰਦਰਭ ਦੇ ਵਿੱਚ ਉਹਨੂੰ ਇੰਜ ਕਹਿ ਦਿੱਤਾ ਜਾਂਦਾ ਕਿ ਪਰਮਾਤਮਾ ਦੇ ਹੁਕਮ ਦੇ ਅਧੀਨ ਹੈ। ਵਿਗਿਆਨਕ ਸੰਦਰਭ ਦੇ ਵਿੱਚ ਕਿਹਾ ਜਾਂਦਾ ਕਿ ਬੰਦੇ ਕੋਲੇ ਫਰੀ will ਜਿਹੜੀ ਆ ਉਹ ਹੈ ਨਹੀਂ। ਬੰਦੇ ਨੂੰ ਭੁਲੇਖਾ ਹੈ ਕਿ ਉਹਦੇ ਕੋਲੇ ਫਰੀ will ਹੈ, ਬਟ ਹੈ ਨਹੀਂ। ਸਾਨੂੰ ਲੱਗਦਾ ਹੈ ਕਿ ਅਸੀਂ ਆਪਣੇ ਫੈਸਲੇ ਆਪ ਲੈਂਦੇ ਹਾਂ, ਕਿ ਪੂਰੀ ਤਰ੍ਹਾਂ ਦੇ ਨਾਲ ਸਾਡੇ ਫੈਸਲੇ ਜਿਹੜੇ ਸਾਡੇ ਹੱਥ 'ਚ ਹੈ, ਪਰ ਇਹ ਬਹੁਤ ਵੱਡਾ ਭੁਲੇਖਾ ਹੈ। ਅਸੀਂ ਅੱਜ ਕੀ ਫੈਸਲਾ ਲਿਆ ਇਹ ਨਿਰਭਰ ਕਰਦਾ ਕਿ ਇਹ ਫੈਸਲਾ ਲੈਣ ਤੋਂ ਕੁਝ ਸਕਿੰਟ ਪਹਿਲਾਂ ਅਸੀਂ ਕੀ ਕਰਦੇ ਪਏ ਸੀ, ਕੁਝ ਮਿੰਟ ਪਹਿਲਾਂ ਅਸੀਂ ਕੀ ਕਰਦੇ ਪਏ ਸੀ। ਇੱਦਾਂ ਹੀ ਚੱਲਦਾ ਚੱਲਦਾ ਸਿਲਸਿਲਾ ਕਿ ਸਾਡੇ ਮਾਂ-ਬਾਪ ਕਿੱਦਾਂ ਦੇ ਨੇ, ਸਾਡਾ ਬਚਪਨ ਕਿੱਦਾਂ ਦਾ ਰਿਹਾ, ਸਾਡੇ ਮਾਂ-ਬਾਪ ਦਾ ਜਿਹੜਾ ਜੀਵਨ ਸੀ ਉਹ ਕਿੱਦਾਂ ਦਾ ਰਿਹਾ, ਤੇ ਇੱਦਾਂ ਹੀ ਸਦੀਆਂ ਪਿੱਛੇ ਚੱਲ ਜਾਓਗੇ, ਲਿੰਕ ਉੱਥੋਂ ਤੱਕ ਜੁੜੇ ਨੇ ਅੱਜ ਜਿਹੜਾ ਅਸੀਂ ਫੈਸਲਾ ਲਿਆ ਉਹਦੇ। ਸੋ ਹੁਣ ਜਿਹਨੇ ਅੱਜ ਮਾਸ ਖਾਣ ਦਾ ਫੈਸਲਾ ਲੈ ਲਿਆ ਜਾਂ ਮਾਸ ਨਾ ਖਾਣ ਦਾ ਫੈਸਲਾ ਲੈ ਲਿਆ, ਜੇ ਉਹਨੂੰ ਲੱਗੇ ਕਿ ਇਹ ਫੈਸਲਾ ਉਹਨੇ ਖੁਦ ਨੇ ਲਿਆ ਹੈ ਤਾਂ ਬਹੁਤ ਵੱਡਾ ਭੁਲੇਖਾ ਹੈ। ਉਹਨੂੰ ਇਹ ਇਨਸਪੀਰੇਸ਼ਨ ਦੇਣ ਵਾਲਾ ਉਹ ਪਰਮਾਤਮਾ ਆਪ ਹੈ। ਉਹਨੂੰ ਦੋਹਾਂ ਦੇ ਵਿੱਚੋਂ ਕਿਸੇ ਵੀ ਇੱਕ ਪਾਸੇ ਜਾਣ ਦੇ ਲਈ ਪ੍ਰੇਰਿਤ ਕਰਨ ਵਾਲਾ, ਉਤਸ਼ਾਹਿਤ ਕਰਨ ਵਾਲਾ, ਹਿੰਮਤ ਬਖਸ਼ਣ ਵਾਲਾ ਉਹ ਪਰਮਾਤਮਾ ਆਪ ਹੈ। ਜਿਹੜੇ ਪਾਸੇ ਨੂੰ ਉਹਨੂੰ ਹਿੰਮਤ ਬਖਸ਼ੀ ਉਸੇ ਪਾਸੇ ਨੂੰ ਉਹ ਲੱਗਿਆ। ਜਿਤ ਜਿਤ ਲਾਵੋ ਤਿਤ ਤਿਤ ਲੱਗਣਾ। ਦੇਖੋ, ਜੇ ਇੰਨਾ ਹੀ ਬੰਦਾ ਆਪਦੇ ਫੈਸਲੇ ਆਪ ਲੈਂਦਾ ਤਾਂ ਫਿਰ ਇੱਕ ਮਨੁੱਖ ਜਿਹੜਾ 25 ਸਾਲਾਂ ਦਾ, 30 ਸਾਲਾਂ ਦਾ ਹੋ ਗਿਆ, ਅੱਜ ਤੱਕ ਉਹਨੇ ਮਾਸ ਨੂੰ ਛੋਹਿਆ ਨਹੀਂ, ਆਂਡੇ ਨੂੰ ਛੋਹਿਆ ਨਹੀਂ, ਜਾਂ ਕਿਸੇ ਨਸ਼ੀਲੇ ਪਦਾਰਥ ਨੂੰ ਛੋਹਿਆ ਵੀ ਨਹੀਂ। ਉਹਦੇ ਕਦੇ ਦਿਲ ਦਿਮਾਗ 'ਚ ਇਹ ਗੱਲ ਉੱਠੀ ਹੋਈ ਨਹੀਂ ਕਿ ਮੈਂ ਇੱਦਾਂ ਦੀ ਕੋਈ ਚੀਜ਼ ਟਰਾਈ ਕਰਾਂ।
ਅਚਾਨਕ ਉੱਠ ਪੈਂਦੀ ਹੈ। ਇਹ ਤਾਂ ਨਹੀਂ ਕਿ ਅਚਾਨਕ ਹੀ ਉਹਦੇ ਆਸੇ-ਪਾਸੇ ਇਹ ਵਰਤਾਰੇ ਵਰਤਣ ਲੱਗ ਗਏ ਕਿ ਹੁਣ ਤੱਕ ਦੀ 30 ਸਾਲ ਦੀ ਉਮਰ ਤੱਕ ਉਹਨੇ ਕਦੇ ਦੇਖਿਆ ਹੀ ਨਹੀਂ ਕਿ ਮੇਰੇ ਆਸ-ਪਾਸ ਲੋਕ ਮਾਸ ਖਾ ਰਹੇ ਨੇ, ਨਸ਼ੀਲੇ ਪਦਾਰਥਾਂ ਦਾ ਸੇਵਨ ਕਰੀ ਜਾਂਦੇ ਨੇ। 30 ਸਾਲ ਗੁਜ਼ਰ ਗਏ, ਉਹਦੇ ਆਸੇ-ਪਾਸੇ ਇਹ ਸਭ ਕੁਝ ਚੱਲਦਾ ਰਿਹਾ। ਉਹਦੇ ਦਿਮਾਗ 'ਚ ਕਦੇ ਵੀ ਇੱਕ ਪਲ ਦੇ ਲਈ ਵੀ ਇੱਦਾਂ ਦਾ ਖਿਆਲ ਨਹੀਂ ਉੱਠਿਆ ਕਿ ਇਹਨਾਂ ਦੇ ਵਿੱਚੋਂ ਉਹ ਚੀਜ਼ ਕੋਈ ਟਰਾਈ ਕਰੇ। ਅਚਾਨਕ ਉੱਠ ਗਿਆ। ਕਿਵੇਂ ਇਸ ਗੱਲ ਨੂੰ ਤੁਸੀਂ ਐਕਸਪਲੇਨ ਕਰੋਗੇ? ਹੁਣ ਕੀ ਉਹਨੇ ਖੁਦ ਸੋਚਿਆ ਇਹਦੇ ਬਾਰੇ? ਇਹ ਵਿਚਾਰ ਜਿਹੜਾ ਉਹਦੇ ਮਨ 'ਚ ਅੱਜ 30 ਸਾਲਾਂ ਬਾਅਦ ਉੱਠ ਗਿਆ, ਉਹਨੇ ਖੁਦ ਸੋਚ ਕੇ ਇਸ ਵਿਚਾਰ ਨੂੰ ਉਠਾਇਆ ਆਪਦੇ ਮਨ 'ਚ? ਹੋ ਹੀ ਨਹੀਂ ਸਕਦਾ। ਇੱਦਾਂ ਦੇ ਵਿਚਾਰ ਜਿਹੜੇ ਨੇ ਅਚਾਨਕ ਸਾਡੇ ਮਨ 'ਚ ਉੱਠ ਜਾਂਦੇ ਆ, ਬਿਲਕੁਲ ਨਵੇਂ ਵਿਚਾਰ ਜਿਹੜੇ ਸਾਡੇ ਜਿਹੜੀ ਜੀਵਨ ਸ਼ੈਲੀ ਅਸੀਂ ਇਖਤਿਆਰ ਕਰੀ ਹੋਈ ਹੈ, ਜਿੱਦਾਂ ਦਾ ਅਸੀਂ ਜੀਵਨ ਜਿਉਂਦੇ ਆ ਰਹੇ ਹਾਂ, ਉਹਦੇ ਤੋਂ ਬਿਲਕੁਲ ਹੀ ਉਲਟ ਹੁੰਦੇ ਆ, ਅਚਾਨਕ ਸਾਡੇ ਮਨ 'ਚ ਪੈਦਾ ਹੋ ਜਾਂਦੇ ਆ। ਫਿਰ ਦੇਖੋ ਵਿਚਾਰ ਪੈਦਾ ਹੋ ਗਿਆ, ਠੀਕ ਹੈ, ਅੱਗੇ ਇਸ ਵਿਚਾਰ 'ਤੇ ਅਮਲ ਕਰਨ ਦੀ ਉਹਨੂੰ ਹਿੰਮਤ ਵੀ ਮਿਲ ਗਈ। ਜਿਹਨੇ 30 ਸਾਲ ਦੀ ਉਮਰ ਤੱਕ ਮਾਸ ਨਾ ਖਾਧਾ ਹੋਵੇ, ਦੇਖਿਆ ਜਾਵੇ ਤਾਂ ਉਹਦੇ ਲਈ ਬਹੁਤ ਔਖਾ ਹੁੰਦਾ, ਉਹਨੂੰ ਅਲਕਤ ਆਉਂਦੀ ਹੈ, ਸਮੈਲ ਆਉਂਦੀ ਹੈ, ਸ਼ਾਇਦ ਮਾਸ ਨੂੰ ਦੇਖ ਕੇ ਉਹਦਾ ਉਲਟੀ ਕਰਨ ਨੂੰ ਜੀਅ ਕਰ ਆਉਂਦਾ, ਉਹਨੂੰ ਉਲਟੀ ਆ ਵੀ ਜਾਂਦੀ ਹੋਵੇ, ਪਰ ਅੱਜ ਨਹੀਂ, ਕਿਉਂਕਿ ਅੱਜ ਪਰਮਾਤਮਾ ਨੇ ਉਹਦੇ ਲਈ ਨਿਰਧਾਰਤ ਕਰਤਾ ਕਿ ਅੱਜ ਤੂੰ ਖਾ। ਕੋਈ ਉਹਨੂੰ ਸਮੱਸਿਆ ਨਹੀਂ ਆਈ, ਉਹਨੇ ਖਾ ਲਿਆ। ਤੇ ਇਹਦੇ ਉਲਟ ਵੀ ਚੱਲ ਜਾਈਏ, ਹੁਣ 30 ਸਾਲਾਂ ਤੋਂ ਜਿਹੜਾ ਬੰਦਾ ਖਾਂਦਾ ਆ ਰਿਹਾ, ਅਚਾਨਕ ਉਹਦੇ ਮਨ 'ਚ ਵਿਚਾਰ ਪੈਦਾ ਹੋ ਜਾਂਦਾ ਕਿ ਨਹੀਂ, ਛੱਡ, ਕੁਛ ਨਹੀਂ ਰੱਖਿਆ ਇਹਨਾਂ ਚੀਜ਼ਾਂ 'ਚ, ਛੱਡ ਦਿੰਦਾ, ਖਾਣਾ ਹੀ ਬੰਦ ਕਰ ਦਿੰਦਾ, ਨਸ਼ੀਲੇ ਪਦਾਰਥਾਂ ਦਾ ਸੇਵਨ ਕਰਦਾ ਸੀ, ਬੰਦ ਕਰ ਦਿੰਦਾ, ਕੋਈ ਦਵਾਈ ਨਹੀਂ ਲਈ, ਕਿਸੇ ਤੋਂ ਲੈਕਚਰ ਨਹੀਂ ਸੁਣਿਆ, ਅਚਾਨਕ ਹੀ ਮਨ ਦੇ ਵਿੱਚ ਵਿਚਾਰ ਪੈਦਾ ਹੋਇਆ, ਉਸ ਵਿਚਾਰ 'ਤੇ ਅਮਲ ਕਰਨ ਦੀ ਹਿੰਮਤ ਮਿਲੀ ਤੇ ਉਹਨੇ ਅਮਲ ਕਰ ਲਿਆ। ਜੇ ਇਹਨਾਂ ਗੱਲਾਂ ਨੂੰ ਕੋਈ ਚੀਜ਼ ਐਕਸਪਲੇਨ ਕਰਦੀ ਹੈ ਤਾਂ ਉਹ ਇਹੀ ਹੈ ਕਿ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਕੋਸ਼ਿਸ਼ ਕਰੀਏ ਤੇ ਫਿਰ ਤੋਂ ਚੇਤਾ ਕਰਾਈਏ ਕਿ ਕੋਸ਼ਿਸ਼ ਅਸੀਂ ਤਾਂ ਹੀ ਕਰਾਂਗੇ ਜੇ ਪਰਮਾਤਮਾ ਸਾਡੇ ਤੋਂ ਕੋਸ਼ਿਸ਼ ਕਰਵਾਊਗਾ। ਕੋਸ਼ਿਸ਼ ਕਰੀਏ ਕਿ ਅਸੀਂ ਇੱਦਾਂ ਦੀਆਂ ਬਹਿਸਾਂ ਦੇ ਵਿੱਚ ਨਾ ਪਈਏ, ਇਹਨਾਂ ਝਗੜਿਆਂ ਤੋਂ ਬਚੀਏ। ਇਹ ਝਗੜੇ ਕਰਕੇ ਕਿ ਮਾਸ ਖਾਣਾ ਕਿ ਨਹੀਂ ਖਾਣਾ, ਇਹ ਝਗੜੇ ਕਰਕੇ ਮੂਰਖ ਨਾ ਬਣੀਏ। ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਤੇ ਗਿਆਨ ਦੀ ਗੱਲ ਕਿਹੜੀ ਹੈ ਕਿ ਜੋ ਵਾਪਰਨਾ ਉਹਦੇ ਹੁਕਮ 'ਚ ਵਾਪਰਨਾ, ਜਿਹਨੇ ਖਾਣਾ ਉਹਦੇ ਹੁਕਮ ਅਨੁਸਾਰ ਖਾਣਾ, ਜਿਹਨੇ ਨਹੀਂ ਖਾਣਾ ਉਹਦੇ ਹੁਕਮ ਅਨੁਸਾਰ ਨਹੀਂ ਖਾਣਾ। ਅਸੀਂ ਬਹਿਸਾਂ ਕਰਕੇ ਨਾ ਤਾਂ ਕਿਸੇ ਨੂੰ ਖਾਣ ਲਾ ਸਕਦੇ ਹਾਂ ਤੇ ਨਾ ਹੀ ਕਿਸੇ ਨੂੰ ਹਟਾ ਸਕਦੇ ਹਾਂ।
ਸੋ ਇਹ ਦੂਸਰੇ ਭਾਗ ਦੀ ਗੱਲਬਾਤ ਸੀ। ਉਮੀਦ ਕਰਦੇ ਹਾਂ ਕਿ ਮਾਸ ਖਾਣ ਜਾਂ ਨਾ ਖਾਣ ਦੇ ਮੁੱਦੇ ਤੇ ਤੁਹਾਡੇ ਵਿਚਾਰ ਜਿਹੜੇ ਨੇ ਉਹ ਬਹੁਤ ਹੱਦ ਤੱਕ ਸਪਸ਼ਟ ਹੋ ਗਏ ਹੋਣਗੇ। ਇੱਕ ਗੱਲ ਦਾ ਅਸੀਂ ਚੇਤਾ ਨਾ ਭੁੱਲੀਏ ਕਿ ਸਿੱਖ ਧਰਮ ਦੀ ਰਹਿਤ ਮਰਿਆਦਾ ਨਾਮ ਦੀ ਵੀ ਕੋਈ ਚੀਜ਼ ਹੈ, ਉਹ ਨਿਯਮ ਕਾਨੂੰਨ ਨੇ, ਉਹ ਸਾਡਾ ਸੰਵਿਧਾਨ ਹੈ ਇਹ ਕਹਿ ਲਓ। ਜਿਹੜਾ ਸਿੱਖ ਅੰਮ੍ਰਿਤਧਾਰੀ ਹੋ ਗਿਆ ਉਹਨੂੰ ਰਹਿਤ ਮਰਿਆਦਾ ਦੀ ਪਾਲਣਾ ਕਰਨੀ ਹੀ ਪੈਂਦੀ ਹੈ, ਇਹ ਕਹਿ ਲਈਏ, ਜਾਂ ਕਰਨੀ ਚਾਹੀਦੀ ਹੈ। ਪਰ ਅੰਮ੍ਰਿਤਧਾਰੀ ਉਹੀ ਹੋਏਗਾ ਜਿਹਦੇ ਅੰਦਰ ਇਹ ਪਰਮਾਤਮਾ ਇਸ ਵਿਚਾਰ ਨੂੰ ਪੈਦਾ ਕਰੇਗਾ, ਜਿਹਨੂੰ ਪਰਮਾਤਮਾ ਇਹ ਹਿੰਮਤ ਬਖਸ਼ੇਗਾ ਕਿ ਉਹ ਅੰਮ੍ਰਿਤਧਾਰੀ ਹੋਵੇ ਤੇ ਰਹਿਤ ਮਰਿਆਦਾ ਦੀ ਇੰਨ ਬਿਨ ਪਾਲਣਾ ਕਰੇ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।